ਆਪਣੇ ਘਰ 'ਚ ਜੋ ਮਰਜ਼ੀ ਹੁੰਦਾ ਰਹੇ ਨਾ, ਤੀਜੇ ਬੰਦੇ ਨੂੰ ਨਹੀਂ ਬੋਲਣਾ ਚਾਹੀਦਾ।
ਕੋਈ ਗੱਲ ਨਹੀਂ, ਹੌਸਲਾ ਰੱਖੋ, ਸਾਰਾ ਕੁਛ ਹੀ ਹੋ ਜਾਣਾ, ਫਿਕਰ ਨਾ ਕਰੋ।
ਕੀ ਹੋ ਜਾਣਾ? ਤੁਹਾਡਾ ਕਹਿਣ ਦਾ ਕੀ ਮਤਲਬ ਆ?
ਆਪੇ ਪਤਾ ਲੱਗ ਜੂਗਾ।
ਮੰਮੀ, ਇਹੋ ਜਿਹੀਆਂ ਸੁੱਖਣਾ ਨਾ ਸੁੱਖਿਆ ਕਰੋ। ਜੇ ਦੂਜੇ ਆਪਣੇ ਘਰ ਵਸਣ ਡੇ ਆ ਨਾ ਚੱਜ ਨਾਲ, ਤਾਂ ਉਹਨਾਂ ਨੂੰ ਵਸਣ ਦਿਓ।
ਮੈਂ ਕੋ ਸੁੱਖਣੀ ਆ? ਕੋਈ ਗੱਲ ਨਹੀਂ, ਹੌਸਲਾ ਰੱਖੋ।
ਮੇਰੀਆਂ ਭਰਜਾਈਆਂ ਚੰਗੀਆਂ ਵਾ, ਠੀਕ ਆ, ਤੇ ਮੈਂ ਵੀ ਜਾ ਕੇ ਚੰਗਾ ਸਲੂਕ ਕਰਨੀ ਆ। ਤਾਂ ਆਪਾਂ ਕਿਹੜੀਆਂ ਮਾੜੀਆਂ ਸੀ? ਆਪਾਂ ਤੁਸੀਂ ਉਹਨੂੰ ਮਾੜਾ ਕੀਤਾ ਦੀਦੀ ਨੂੰ ਸਾਡੇ ਨਾਲ।
ਅੱਛਾ, ਮੈਂ ਕੀਤਾ ਵਾ? ਕਸੂਰ ਤੁਹਾਡਾ ਆਪਣਾ ਤੇ ਨਾ ਮੇਰਾ ਲਾਈ ਜਾਂਦੀਆਂ ਜੀ। ਪਾਣੀ ਕੀ ਘੁੱਟ ਮੰਗ ਲਿਆ ਵਾ, ਛੱਤੀ ਛੱਤੀ ਮੈਨੂੰ ਗੱਲਾਂ ਸੁਣਾ ਗਈ ਆ। ਕੋਈ ਗੱਲ ਨਹੀਂ, ਰੱਬ ਤੇ ਵੇਂਦਾ ਹੀ ਆ ਨਾ ਸਾਰਾ ਕੁਛ। ਜਦੋਂ ਇਹਦੀ ਮਾਂ ਨਾ ਹੋਊਗਾ ਨਾ, ਫੇਰ ਮੈਂ ਦੱਸਾਂਗੀ ਇਹਨੂੰ।
ਮੰਮੀ, ਹੁਣ ਗੱਲ ਕਿਸੇ ਪਾਸੇ ਲਾ ਕੇ ਜਾਊਂਗੀ, ਇਦਾਂ ਨਹੀਂ ਮੈਂ ਜਾਂਦੀ ਹੁਣ। ਮੈਂ ਇੱਕ ਵਾਰੀ ਦਲਜੀਤ ਨੂੰ ਪੁੱਛਣਾ ਉਹ ਕੀ ਕਹਿੰਦਾ ਵਾ, ਕਿ ਜਾਂ ਇਹਨਾਂ ਨੂੰ ਸੁਧਾਰੇਗਾ ਜਾਂ ਕੀ ਕਰੇਗਾ। ਵਸਾਉਣਾ ਵੀ ਤੈਨੂੰ ਇੱਥੇ ਹੀ ਆ।
ਲੈ ਵੇਖ ਲਾ, ਹੁਣ ਜਵਾਈ ਭਾਈ ਘਰ ਆ ਕੇ ਹੁਣ ਦੱਸੂਗਾ ਵੀ ਕਿੱਦਾਂ ਮਾਂ ਨੂੰ ਰੱਖਣਾ, ਕਿੱਦਾਂ ਨਹੀਂ ਰੱਖਣਾ, ਤੇ ਕੀ ਇੱਜ਼ਤ ਰਹਿ ਜੂਗੀ ਸਾਡੀ। ਕੋਈ ਗੱਲ ਨਹੀਂ, ਮਾਰਦਾ ਨਾ ਸੰਦੀਪ ਨੂੰ ਆਵਾਜ਼ ਵੀ ਆਹੋ ਕੰਮ ਕਰਾਉਣੇ ਸੀ, ਹੁਣ ਮੇਰੀ ਥਾਂ ਥਾਂ ਬੇਇੱਜ਼ਤੀ ਕਰਾਓ, ਠੀਕ ਹੈ ਨਾ?
ਸਮੀ, ਫੇਰ ਲਿਆ ਝਾੜੂ?
ਹਾਂਜੀ, ਫੇਰ ਲਿਆ।
ਪਾਣੀ ਲਿਆ ਘੁੱਟ ਕੁ। ਕਿੰਨਾ ਆਉਂਦਾ?
ਮੰਮੀ, ਤੁਹਾਨੂੰ ਹੀ ਪਤਾ ਝਾੜੂ ਫੇਰਨ ਦੀ ਮੈਂ ਲੱਗੀ ਬਾਹਰੋਂ ਫੇਰਨ, ਜਾ ਕੇ ਤੇ ਅੰਦਰੋਂ ਪੀ ਲਓ ਹਾਂ ਪਾਣੀ।
ਹਾਏ ਹਾਏ, ਅੱਗੇ ਮੇਰੀਆਂ ਲੱਤਾਂ ਥੱਕ ਗਈਆਂ ਨੇ, ਕਿੱਡੀ ਦੂਰੋਂ ਤੋਂ ਆਈ ਆ।
ਤੇ ਤੁਹਾਨੂੰ ਕੌਣ ਕਹਿੰਦਾ ਕਿ ਬਾਹਰ ਜਾਇਆ ਕਰੋ?
ਚੱਲ ਜਾਣਾ ਹੀ ਪੈਂਦਾ ਵਾ, ਕਿਸੇ ਦੇ ਘਰ ਹਿਰਖ ਨੂੰ ਜਾਣਾ ਪੈਂਦਾ ਵਾ। ਤੈਨੂੰ ਪਤਾ ਹੀ, ਕੋਈ ਗੱਲ ਹੋ ਜਾਏ ਜਾਣਾ ਹੀ ਪੈਂਦਾ ਕਿਸੇ ਦੇ ਘਰ।
ਤੁਸੀਂ ਭਾਜੀ ਨੂੰ ਕਹਿੰਦੇ ਨਾਲ ਲੈ ਜਾਂਦੇ, ਇੱਡੀ ਦੂਰ ਤੁਸੀਂ ਤੁਰ ਕੇ ਗਏ ਹੋ, ਤੁਹਾਨੂੰ ਨਹੀਂ ਪਤਾ ਕਿ ਮੈਂ ਨਾ ਜਾਵਾਂ ਏਦਾਂ ਇਕੱਲੀ?
ਤੇ ਫਿਰ ਨਾ ਕੋਈ ਨਾਲ ਜਾਣ ਵਾਲਾ, ਫਿਰ ਜਾਣਾ ਹੀ ਪੈਂਦਾ ਵਾ। ਮੈਂ ਤਾਂ ਕਿੰਨੀ ਵਾਰੀ ਕਿਹਾ ਮੈਨੂੰ ਛੱਡ ਆਓ, ਚੱਲ ਉਹਨਾਂ ਦੇ ਘਰ ਦੋ ਮਿੰਟ।
ਤੇ ਇੱਡੀ ਦੂਰ ਹੋਏ ਤਾਂ ਆਣ ਕੇ ਪਾਣੀ ਨੀ ਘੁੱਟ ਪੀਤਾ ਜਾਂਦਾ ਤੁਹਾਡੇ ਕੋਲ?
ਚੱਲ ਨਾ ਦਓ, ਗੱਲਾਂ ਗਾੜੀਆਂ ਬਣਾਉਂਦੀਆਂ ਜੇ ਪਾਣੀ ਘੁੱਟ ਮੰਗ ਲਿਆ ਤੁਹਾਡੇ ਕੋਲ। ਜੇ ਤੇਰੀ ਮਾਂ ਮੰਗੇ ਤੇ ਤੂੰ ਏਦਾਂ ਕਰੇ?
ਮੰਮੀ, ਮੇਰੀ ਮਾਂ ਵੱਲ ਨਾ ਜਾ, ਗੱਲ ਤੇ ਇੱਥੋਂ ਦੀ ਹੋਣ ਡਈ ਆ।
ਅੱਛਾ, ਮਾਂ ਵੱਲ ਬੜਾ ਗੁੱਸਾ ਲੱਗਾ ਵਾ, ਮੇਰਾ ਕੋਈ ਗੁੱਸਾ ਨਹੀਂ ਲੱਗਦਾ ਤੁਹਾਨੂੰ।
ਮੇਰੀ ਮਾਂ ਇਦਾਂ ਨਹੀਂ ਕਰਦੀ ਜਿੱਦਾਂ ਤੁਸੀਂ ਮੇਰੇ ਨਾਲ ਕਰਦੇ ਹੋ। ਉਦਾਂ ਤਾਂ ਮੰਮੀ ਨਿੱਕੀਆਂ ਨਿੱਕੀਆਂ ਗੱਲਾਂ ਤੁਸੀਂ ਦੀਦੀ ਨੂੰ ਦੱਸਦੇ ਹੋ, ਤੇ ਹੁਣ ਪਾਣੀ ਵੀ ਦੀਦੀ ਕੋਲ ਮੰਗ ਲਓ। ਉਦਾਂ ਤੁਹਾਨੂੰ ਆਪਾਂ ਚੰਗੀਆਂ ਨਹੀਂ ਲੱਗਦੀਆਂ।
ਚੱਲ ਮੰਗ ਲੈਨੀ ਆ ਦੀਦੀ ਕੋ, ਨਾ ਤੂੰ ਦੇ, ਤੈਨੂੰ ਜਿਹੜਾ ਭਾਰ ਚੜ ਚੱਲਿਆ ਨਾ ਪਾਣੀ ਦਾ।
ਭਾਰ ਭੂਰ ਮੈਨੂੰ ਕੋਈ ਨਹੀਂ ਚੜਦਾ। ਮੰਮੀ, ਜੇ ਤੁਸੀਂ ਇਦਾਂ ਰੋਕ ਟੋਕਦੇ ਹੋ ਨਾ, ਫੇਰ ਨਹੀਂ ਕੰਮ ਕਰਨ ਨੂੰ ਜੀ ਕਰਦਾ।
ਨਹੀਂ, ਮੇਰੀ ਗੱਲ ਸੁਣ, ਤੇਰੀ ਮੰਮੀ ਤੈਨੂੰ ਕੋਈ ਰੋਕ ਟੋਕ ਨਹੀਂ ਕਰਦੀ। ਮਾਵਾਂ ਭਾਵੇਂ ਕਰਨ ਸੌ ਵਾਰੀ, ਤੇ ਮੈਂ ਕਰਾਂ ਤੇ ਤੁਸੀਂ ਬੁਰੀ ਲੱਗਦੀ ਤੁਹਾਨੂੰ।
ਮੰਮੀ, ਇਦਾਂ ਦੀਆਂ ਗੱਲਾਂ ਨਹੀਂ ਕਦੀ ਕੀਤੀਆਂ ਮੰਮੀ ਸਾਡੀ ਨੇ।
ਅੱਛਾ, ਮੈਂ ਤਾਂ ਨਹੀਂ ਨਾ ਚੰਗੀ ਲੱਗਦੀ?
ਮੰਮੀ, ਸਾਰਿਆਂ ਨੂੰ ਆਪਣੀਆਂ ਆਪਣੀਆਂ ਮਾਵਾਂ ਚੰਗੀਆਂ ਲੱਗਦੀਆਂ ਵਾ। ਹੁਣ ਤੁਸੀਂ ਜਦੋਂ ਕਰਨਾ ਹੀ ਦੀਦੀ ਨਾਲ ਵਾ, ਸਾਡੇ ਨਾਲ ਕਰਨਾ ਹੀ ਨਹੀਂ ਦੋਵਾਂ ਨਾਲ, ਤੇ ਫਿਰ ਤੁਹਾਨੂੰ ਕਿੱਥੋਂ ਤੁਸੀਂ ਚੰਗੇ ਲੱਗਣਾ?
ਚੱਲ ਠੀਕ ਵਾ। ਤੇ ਜੇ ਮੇਰੇ ਨਾਲ ਤੁਸੀਂ ਗ- ਚੰਗੀਆਂ ਰਵੋ, ਚਾਹ ਪਾਣੀ ਮੈਨੂੰ ਪੁੱਛੋ ਤੇ ਮੈਨੂੰ ਕੀ ਲੋੜ ਪਈ ਆ?
ਮੰਮੀ, ਸਾਰਾ ਕੁਝ ਪੁੱਛਦੇ ਰਹੇ ਆ ਤੁਹਾਨੂੰ, ਬਸ ਤੁਹਾਨੂੰ ਖਾਣਾ ਹੀ ਨਹੀਂ ਆਇਆ ਬਹਿ ਕੇ।
ਬੜਾ ਤੁਸੀਂ ਪੁੱਛਦੇ ਜੇ।
ਜਿੱਦਾਂ ਮੰਮੀ ਤੁਹਾਨੂੰ ਆਪਣੀ ਕੁੜੀ ਚੰਗੀ ਲੱਗਦੀ ਹੈ ਨਾ, ਉਦਾਂ ਹੀ ਸਾਨੂੰ ਆਪਣੀ ਮਾਂ ਚੰਗੀ ਲੱਗਦੀ ਆ।
ਕੁੜੀ ਦਾ ਤੇ ਸਾਰਾ ਸਾਰਾ ਵਾ ਤੁਹਾਨੂੰ ਵੀ ਕੁੜੀ ਇੱਥੇ ਕਮਾ ਗਈ ਆ।
ਸਾਨੂੰ ਕੁੜੀ ਨਾਲ ਕੋਈ ਸਾੜਾ ਨਹੀਂ ਸੀ। ਜੇ ਤੁਸੀਂ ਗੱਲਾਂ ਸਾਡੀਆਂ ਦੱਸਦੇ ਹੋ ਨਾ, ਤਾਂ ਕਰਕੇ ਸਾਡੇ 'ਚ ਵੀ ਇਹ ਕੁਛ ਹੋਇਆ ਵਾ। ਫਿੱਕ ਤੁਸੀਂ ਪਾਈ ਆ, ਆਪਾਂ ਨਹੀਂ ਪਾਈ।
ਬੜੀਆਂ ਗੱਲਾਂ ਦੱਸ। ਹੂੰ ਹੂੰ
ਨਾ ਇਹੋ ਜਿਹੀਆਂ ਗੱਲਾਂ ਕਰੋ ਤੇ ਨਾ ਇਹ ਕੁਛ ਹੁੰਦਾ।
ਕੁੜੀ ਚੰਗਾ ਮਾੜਾ ਤੁਹਾਨੂੰ ਕਹਿੰਦੀ ਹੈ ਨਾ, ਟੋਕਦੀ ਹੈ, ਤਾਂ ਕਰਕੇ ਤੁਸੀਂ ਗੱਲਾਂ ਕਰਦੀਆਂ।
ਜੇ ਮੰਮੀ ਤੁਸੀਂ ਨਾ ਦੀਦੀ ਨੂੰ ਸਿਖਾਲਦੇ ਤੇ ਨਾ ਇਹ ਕੁਛ ਹੁੰਦਾ, ਤੇ ਜੇ ਇਹੀ ਕੁਛ ਜਾ ਕੇ ਮੈਂ ਆਪਣੇ ਪੇਕੇ ਕਰਾਂ ਤੇ ਮੇਰੀਆਂ ਭਰਜਾਈਆਂ ਨੇ ਕਿੰਨਾ ਕੁ ਮੈਨੂੰ ਚੰਗਾ ਸਮਝਣਾ ਵਾ। ਮੈਨੂੰ ਇੱਕੋ ਮਿੰਟ 'ਚ ਘਰੋਂ ਬਾਹਰ ਕੱਢ ਕੇ ਮਾਰਨਾ ਉਹਨਾਂ ਨੇ।
ਤੇ ਤੁਸੀਂ ਨਾ ਏਦਾਂ ਕਰੋ ਕੁੜੀ ਨਾਲ, ਤੇ ਕੁੜੀ ਨੂੰ ਕੀ ਲੋੜ ਪਈ ਹੈ ਜੇ ਕੁੜੀ ਦੇ ਆਖੇ ਲੱਗੋਗੀਆਂ?
ਆਪਾਂ ਮੰਮੀ ਮੂੰਹ ਨਾਲ ਗੱਲ ਕਰਨ ਡੇ ਆ, ਆਪਾਂ ਕਿਹੜਾ ਕੁਛ ਕਹਿਣ ਡੇ ਦੀਦੀ ਨੂੰ।
ਜੇ ਤੁਸੀਂ ਆਖੇ ਨਹੀਂ ਨਾ ਲੱਗਦੀ, ਤਾਂ ਹੀ ਤੁਹਾਨੂੰ ਰੋਕਦੀ ਟੋਕਦੀ ਹੈ। ਤੇ ਜੇ ਅਮ,
ਆਪਣੇ ਘਰ 'ਚ ਜੋ ਮਰਜ਼ੀ ਹੁੰਦਾ ਰਹੇ ਨਾ, ਤੀਜੇ ਬੰਦੇ ਨੂੰ ਨਹੀਂ ਬੋਲਣਾ ਚਾਹੀਦਾ।
ਕੋਈ ਗੱਲ ਨਹੀਂ, ਹੌਸਲਾ ਰੱਖੋ, ਸਾਰਾ ਕੁਛ ਹੀ ਹੋ ਜਾਣਾ, ਫਿਕਰ ਨਾ ਕਰੋ।
ਕੀ ਹੋ ਜਾਣਾ? ਤੁਹਾਡਾ ਕਹਿਣ ਦਾ ਕੀ ਮਤਲਬ ਆ?
ਆਪੇ ਪਤਾ ਲੱਗ ਜੂਗਾ।
ਮੰਮੀ ਇਹੋ ਜਿਹੀਆਂ ਸੁੱਖਣਾ ਨਾ ਸੁੱਖਿਆ ਕਰੋ। ਜੇ ਦੂਜੇ ਆਪਣੇ ਘਰ ਵਸਣ ਡੇ ਆ ਨਾ ਚੱਜ ਨਾਲ, ਤਾਂ ਉਹਨਾਂ ਨੂੰ ਵਸਣ ਦਿਓ।
ਮੈਂ ਕੋ ਸੁੱਖਣੀ ਆ? ਕੋਈ ਗੱਲ ਨਹੀਂ, ਹੌਸਲਾ ਰੱਖੋ।
ਮੇਰੀਆਂ ਭਰਜਾਈਆਂ ਚੰਗੀਆਂ ਵਾ, ਠੀਕ ਆ, ਮੈਂ ਵੀ ਜਾ ਕੇ ਚੰਗਾ ਸਲੂਕ ਕਰਨੀ ਆ, ਤਾਂ ਆਪਾਂ ਕਿਹੜੀਆਂ ਮਾੜੀਆਂ ਸੀ? ਆਪਾਂ ਤੁਸੀਂ ਉਹਨੂੰ ਮਾੜਾ ਕੀਤਾ ਦੀਦੀ ਨੂੰ ਸਾਡੇ ਨਾਲ।
ਅੱਛਾ, ਮੈਂ ਕੀਤਾ ਵਾ? ਕਸੂਰ ਤੁਹਾਡਾ ਆਪਣਾ ਤੇ ਨਾ ਮੇਰਾ ਲਾਈ ਜਾਂਦੀਆਂ ਜੇ। ਮੇਰਾ ਜੀ ਕਰਦਾ ਸੀ ਵੀ ਤੁਹਾਡੇ ਨਾਲ ਬੁਰੀ ਬਣਾਉਣ?
ਮੇਰੀ ਮੰਮੀ ਫਾਲਤੂ ਬੋਲਦੀ ਨਹੀਂ ਹੁੰਦੀ ਕਿਸੇ ਨਾਲ ਵੀ, ਜਿੰਨਾ ਉਹ ਕਹਿਣ ਨਾ ਕਿ ਕਰ ਲੈਂਦੀ, ਜਿੱਦਾਂ ਉਹ ਕਹਿੰਦੀ ਆ ਨਾ ਉਦਾਂ ਹੀ ਸਾਡੀ ਮੰਮੀ ਕਰਦੀ ਆ।
ਚੱਲ ਕੋਈ ਗੱਲ ਨਹੀਂ, ਕਰ ਲੈਂਦੀ ਹੈ ਨਾ ਤਾਂ ਆਪੇ ਪਤਾ ਲੱਗ ਜੂ, ਠਹਿਰ ਜੋ, ਹੌਸਲਾ ਰੱਖੋ।
ਜਾ ਕੇ ਨਾ ਆਪੇ ਪੀ ਲਓ ਘੁੱਟ ਪਾਣੀ ਜਿਹੜਾ ਪੀਣਾ ਵਾ, ਤੁਸੀਂ ਤਾਂ ਗੱਲਾਂ ਹੀ ਬੜੀਆਂ ਕਰਦੇ ਹੋ ਤੇ।
ਪਾਣੀ ਕੀ ਘੁੱਟ ਮੰਗ ਲਿਆ ਵਾ, ਛੱਤੀ ਛੱਤੀ ਮੈਨੂੰ ਗੱਲਾਂ ਸੁਣਾ ਗਈ ਆ। ਕੋਈ ਗੱਲ ਨਹੀਂ, ਰੱਬ ਤੇ ਵੇਂਦਾ ਹੀ ਹੈ ਨਾ ਸਾਰਾ ਕੁਛ। ਜਦੋਂ ਇਹਦੀ ਮਾਂ ਨਾ ਹੋਊਗਾ ਨਾ, ਫੇਰ ਮੈਂ ਦੱਸਾਂਗੀ ਇਹਨੂੰ। ਦਲਜੀਤ ਚੜਾ ਲਿਆ ਸਾਟ?
ਹਾਂਜੀ, ਆ ਜਾਓ ਮੰਮੀ, ਬਹਿ ਜਾਓ।
ਓਏ।
ਹੋਰ ਕੀ ਕਰਦੇ ਆ ਇਹ?
ਕਰਨਾ ਕੀ ਆ, ਗਈ ਸੀ ਮੈਂ ਗਵਾਂਢੀਆਂ ਘਰ।
ਹਾਂ। ਅੱਛਾ।
ਮੈਂ ਤਾਂ ਥੱਕ ਗਈ ਤੁਰ ਤੁਰ ਕੇ, ਘ- ਘਰ ਹੀ ਬੜੀ ਦੂਰ ਸੀ ਤੇ।
ਅੱਛਾ, ਤੇ ਹੈ ਨਹੀਂ ਕੋਈ ਗਾਂਹ ਕਰਨ ਵਾਸਤੇ?
ਨਾ।
ਹਾਂ।
ਮੁੜ ਕੇ ਆਈ ਤੇ ਆਉਂਦਿਆਂ ਨੂੰ ਦਈ ਦੀ ਸੀ ਸਿੰਮੀ ਥਾਂ ਹੁੰਜਣ।
ਅੱਛਾ।
ਮੈਂ ਉਹਦੇ ਕੋਲ ਘੁੱਟ ਪਾਣੀ ਮੰਗ ਲਿਆ।
ਹਾਂ।
ਮੈਂ ਮੂੰਹ ਸੁੱਕਾ ਦਾ ਸੀ।
ਅੱਛਾ।
ਉਹਨੇ ਪਾਣੀ ਨਹੀਂ ਦਿੱਤਾ, ਸੌ ਸੌ ਗੱਲਾਂ ਸੁਣਾਈਆਂ ਮੈਨੂੰ।
ਤੁਸੀਂ ਮੈਨੂੰ ਕਹਿ ਦਿੰਦੇ।
ਤੇ ਅੰਦਰੋਂ ਮੈਂ ਤੈਨੂੰ ਕਿੱਦਾਂ ਆਵਾਜ਼ ਮਾਰੀ, ਤੂੰ ਅੰਦਰ ਲੰਮੀ ਪਈ ਸੀ, ਸੁੱਤੀ ਦੀ ਸੀ।
ਤੇ ਫਿਰ ਕੀ, ਮੈਨੂੰ ਆਵਾਜ਼ ਦੇ ਦਿੰਦੇ ਤੇ ਮੈਂ ਆ ਜਾਂਦੀ ਉੱਠ ਕੇ।
ਤੇ ਹਾਂ, ਕਿੰਨਾ ਚਿਰ ਮੈਨੂੰ ਗੱਲਾਂ ਹੀ ਸੁਣਾਉਂਦੀ ਰਹੀ।
ਪਾਣੀ ਦੇਣਾ, ਇੰਨਾ ਭਾਰ ਚੜ ਗਿਆ ਨੂੰ। ਅੱਛਾ।
ਹਾਂ, ਤੇਰੇ ਆਊਂਗਾ ਤੇ ਜੇ ਜਾਊਂਗਾ ਭੈਣਾਂ ਨੇ ਬੜੀਆਂ ਗੱਲਾਂ ਸੁਣਾਈਆਂ ਮੈਨੂੰ।
ਹਾਂ।
ਹਾਰ ਕੇ ਉੱਠ ਕੇ ਮੈਂ ਆ ਗਈ। ਆਣ ਕੇ ਘੁੱਟ ਪਾਣੀ ਪੀਤਾ।
ਅੱਛਾ। ਹਾਂ।
ਪੀ ਕੇ ਤੇ ਫਿਰ ਮੈਂ ਭੈਣਾਂ ਬਾਥਰੂਮ 'ਚ ਗਈ, ਨਹਾ ਧੋ ਕੇ ਤੇ ਫਿਰ ਆਈ ਹਾਂ, ਮੁੜਕੋ ਮੁੜਕੀ ਹੋਈ ਸੀ।
ਅੱਛਾ।
ਮੈਂ ਚੱਲ ਹੁਣ ਦਲਜੀਤ ਲਾਗੇ ਜਾਨੀ। ਮੈਨੂੰ ਕੀ ਪਤਾ ਸੀ ਇਦਾਂ ਕਰਨਾ ਨੇ ਘੁੱਟ ਪਾਣੀ ਮੰਗਣ ਤੇ।
ਇਹ ਨੀ, ਇਹਨਾਂ ਨੇ ਨਹੀਂ ਸੁਧਰਨਾ, ਭਾਵੇਂ ਜਿੰਨਾ ਮਰਜ਼ੀ ਕਹਿ ਕਹਿ ਕੇ ਵੇਖ ਲਓ ਇਹਨਾਂ ਨੂੰ।
ਨਾ, ਉਹ ਵਿਗੜ ਗਈਆਂ ਦੋਵੇਂ ਹੁਣ, ਇਹ ਨਹੀਂ ਹੱਥ ਆਉਂਦੀਆਂ।
ਆਹੋ, ਉਹ ਉਹਨਾਂ ਨੂੰ ਡਰ ਲੱਥ ਗਿਆ ਹੁਣ, ਉਹਨਾਂ ਨੂੰ ਪਤਾ ਕਿ ਮੂੰਹ ਨਾਲ ਹੀ ਕੁਛ ਕਹਿੰਦੀਆਂ, ਉਹ ਕਿਹੜਾ ਕੁਛ ਕਹਿਣ ਲੱਗੀਆਂ ਸਾਨੂੰ, ਘਰੋਂ ਕੱਢਣ ਲੱਗੀਆਂ ਵੇ।
ਹਾਂ, ਉਹੋ ਹੀ ਗੱਲ।
ਮੈਂ ਹੁਣ ਗੱਲ ਕਿਸੇ ਪਾਸੇ ਲਾ ਕੇ ਜਾਊਂਗੀ, ਇੱਦਾਂ ਨਹੀਂ ਮੈਂ ਜਾਂਦੀ ਹੁਣ। ਮੈਂ ਇੱਕ ਵਾਰੀ ਦਲਜੀਤ ਨੂੰ ਪੁੱਛਣਾ ਉਹ ਕੀ ਕਹਿੰਦਾ ਵਾ, ਕਿ ਜਾਂ ਇਹਨਾਂ ਨੂੰ ਸੁਧਾਰੇਗਾ ਜਾਂ ਕੀ ਕਰੇਗਾ। ਵਸਾਉਣਾ ਵੀ ਤੈਨੂੰ ਇੱਥੇ ਹੀ ਆ। ਤੇ ਉਹ ਹੁਣ ਮੈਂ ਪੁੱਛ ਕੇ ਜਾਣਾ ਉਹਨੂੰ ਕਿ ਕੀ ਕਹਿੰਦਾ ਹੁਣ, ਉਹ ਕੀ ਕਰਦਾ ਉਹ ਗੱਲ। ਮੰਮੀ, ਇਹ ਚੜ ਗਈਆਂ ਹੁਣ ਭੋਏ।
ਪੁੱਤ, ਮੈਂ ਤੇ ਕਹਿੰਦੀ ਵੀ ਨਾ ਹੀ ਖਲਾਰਾ ਪਵੇ, ਪਰ ਇਹਨਾਂ ਨੇ ਪਵਾ ਕੇ ਛੱਡਣਾ, ਹਲਿਆ ਹਲਿਆ ਕਰਾ ਕੇ ਛੱਡਣੀ ਇਹਨਾਂ ਨੇ। ਮੈਂ ਕਹਿੰਦੀ ਚੱਲ ਕੀ ਲੜਾਈ ਪਾਉਣੀ ਹੈ, ਲੋਕੀ ਗੱਲਾਂ ਸੁਣਨਗੇ, ਕਿਉਂ ਬੋਲਣ ਡੇ ਉੱਚੀ ਉੱਚੀ।
ਪਰ ਇਹਨਾਂ ਨੇ ਨਹੀਂ ਵੱਸ ਚ ਆਉਣਾ ਮੈਨੂੰ ਲੱਗਦਾ।
ਤਾਂ ਨਾ ਵੱਸ ਚ ਆਉਣਗੀਆਂ, ਆਪੇ ਵੱਸ ਚ ਆਉਣਾ ਇਹਨਾਂ ਨੇ। ਵੇਖੀ ਕਿੱਦਾਂ ਸੁਧਰਦੀਆਂ ਇਹ। ਇਹ ਰਸੀਰ ਦੇ ਪਾਪਾ ਦਾ ਮੈਨੂੰ ਫੋਨ ਆਉਣ ਡਿਆ ਸੀ, ਕਹਿੰਦੇ ਨਹੀਂ ਇਹ ਸੁਧਰਦੀਆਂ ਤਾਂ ਮੈਂ ਆਵਾਂ ਗੱਲ ਕਰਾਂ। ਮੈਂ ਕਿਹਾ ਤੁਸੀਂ ਕੱਲ੍ਹ ਹੀ ਬੁਰੇ ਬਣਨਾ, ਮੈਂ ਤੇ ਬਣੀ ਆ ਹੁਣ।
ਆਹੋ, ਉਹਨੇ ਵਿਚਾਰੇ ਨੂੰ ਕੱਲ੍ਹ ਹੀ ਬੁਰੇ ਬਣਨਾ।
ਆਹੋ, ਇਹ ਸਾਡੇ ਕਹਿਣ ਤੇ ਨਹੀਂ ਸੁਧਰੀਆਂ ਤੇ ਤੁਹਾਡੇ ਕਹਿਣ ਤੇ ਸੁਧਰ ਜਾਣਗੀਆਂ।
ਇਹਨਾਂ ਨੇ ਫੇਰ ਚੰਗੀਆਂ ਭਲੀਆਂ ਹੋਏ ਨਾ ਤੇ ਬਗਾਨਾ ਬੰਦਾ ਆਵੇ ਬੁਰਾ ਬਣ ਜਾਣਾ।
ਆਹੋ, ਅ, ਬੁਰਾ ਬਣ ਜਾਣਾ। ਤੇ ਮੈਂ ਫਿਰ ਕਹਿੰਦੇ ਮੈਂ ਦਲਜੀਤ ਨਾਲ ਗੱਲ ਕਰਨਾ ਕੀ ਕਹਿੰਦਾ, ਜੇ ਮੈਂ ਆ ਕੇ ਤੇ ਕੋਈ ਗੱਲ ਕਰਤੀ ਤੇ ਫਿਰ ਇਹ ਕਹੇ ਨਾ ਕਿ ਮੇਰੀ ਜਨਾਨੀ ਨੂੰ ਇੱਦਾਂ ਬੋਲਿਆ ਵਾ।
ਹਾਂ ਆਹੋ, ਤਾਂ ਵੀ ਗੁੱਸਾ ਆਉਣਾ।
ਆਹੋ, ਤੇ ਮੈਂ ਕਿਹਾ ਕੋਈ ਨਹੀਂ, ਆਪੇ ਸਮਝਾ ਲਾਂਗੇ।
ਹੈ ਨਹੀਂ, ਇਹ ਨਹੀਂ ਸੁਧਰਨ ਜੋਗੀਆਂ ਮੈਨੂੰ ਨਹੀਂ ਲੱਗਦੀਆਂ।
ਹਾਂ, ਨਹੀਂ ਇਹਨਾਂ ਨੂੰ ਸੁਧਾਰ ਕੇ ਦੱਸਾਂਗੇ। ਇਹ ਕੀ ਸਮਝਣ ਡੀਆਂ ਕਿ ਇਹ ਕੁਛ ਕਰ ਨਹੀਂ ਸਕਦੀਆਂ। ਮੈਂ ਦਲਜੀਤ ਨਾਲ ਗੱਲ ਕਰਕੇ ਵੇਖ ਲੈਣੀ ਇੱਕ ਵਾਰੀ ਕੀ ਕਹਿੰਦਾ ਵਾ।
ਚੱਲ ਵੇਖ ਲੈ ਤੂੰ ਕੀ ਕਹਿੰਦਾ ਵਾ।
ਆਹੋ
ਆਹੋ, ਪੁੱਛ ਲੈ ਇੱਕ ਵਾਰੀ।
ਆਹੋ, ਇੱਕ ਵਾਰੀ ਗੱਲ ਕਰ ਹੀ ਲੈਣੀ ਕੀ ਕਹਿੰਦਾ ਵਾ।
ਨਾ ਹੋ ਤਾਂ ਮੈਂ ਚੁੱਪ ਕਰਕੇ ਚੱਲ ਜਾਣਾ ਤੇਰੇ ਨਾਲ ਹੀ। ਮੈਂ ਇੱਥੇ ਕਰਨਾ।
ਨਹੀਂ ਮੰਮੀ, ਕੀ ਇਹਨਾਂ ਨੂੰ ਇਹ ਤੇ ਇਹਨਾਂ ਤੇ ਇਹੋ ਫਾਇਦਾ ਵਾ ਕਿ ਮੰਮੀ ਲੈ ਜਾਂਦੀ ਆ ਤੇ ਅਸੀਂ ਮਗਰੋਂ ਵਾਗਾਂ ਖੁੱਲੀਆਂ ਰਹਿੰਦੀਆਂ। ਮੰਮੀ ਤੈਨੂੰ ਵਸਾਉਣਾ ਇੱਥੇ ਹੀ ਆ। ਇਹਨਾਂ ਨੇ ਤਾਂ ਕੰਮ ਫੜ ਲਿਆ ਕਿ ਅਸੀਂ ਤੀਜੇ ਦਿਨ ਲੜਾਂਗੀਆਂ ਤੇ ਮੰਮੀ ਨੂੰ ਲੈ ਕੇ ਚੱਲ ਜੇਗੀ।
ਮੈਂ ਤਾਂ ਇਹੋ ਕਹਿੰਦੀ ਵੀ ਰੌਲਾ ਨਾ ਹੀ ਪਵੇ, ਪਰ ਇਹਨਾਂ ਨੂੰ
ਆਹੋ, ਤੇ ਲੋਕਾਂ ਨੇ ਵੀ ਫਿਰ ਵੇਖਣਾ ਹੀ ਆ, ਉਹਨਾਂ ਨੇ ਕਹਿਣਾ ਤੀਜੇ ਕੁ ਦਿਨ ਮਾਂ ਆਪਣੀ ਲੈ ਜਾਂਦੀ ਆ ਸਕੂਟਰੀ ਤੇ ਬਾਲ ਕੇ।
ਪਰ ਲੋਕਾਂ ਨੂੰ ਨਹੀਂ ਨਾ ਪਤਾ ਵੀ ਆਹ ਕੁਛ ਕਰਨ ਡੀਆਂ ਨੇ।
ਆਹੋ, ਇਹ ਕਹਿੰਦੀ ਲੋਕਾਂ ਨੂੰ ਵੀ ਨਾ ਪਤਾ ਲੱਗੇ ਤੇ ਘਰ ਵੀ ਅਸੀਂ ਸਭ ਕੁਝ ਕਰੀ ਜਾਈਏ।
ਉਦਣ ਵੇਖਾਂ ਮੈਂ ਭਾਂਡੇ ਮਾਂਜਣ ਡਈ ਤੇ ਗਵਾਂਢਣ ਆਣ ਕੇ ਗੱਲਾਂ ਕਰਨ ਡਈ ਸੌ ਸੌ ਮੈਨੂੰ।
ਆਹੋ, ਉਹ ਤੇ ਉਹਨਾਂ ਨੇ ਕਰਨੀਆਂ ਨਹੀਂ ਗੱਲਾਂ ਫਿਰ।
ਹਾਂ, ਆਂਦੀ ਵੀ ਉਹ ਦੋਵੇਂ ਸੁੱਤੀਆਂ ਤੇ ਤੂੰ ਕੰਮ ਕਰਨ ਡਈ।
ਆਹੋ, ਤੇ ਫਿਰ ਉੱਥੇ ਫਿਰ ਕੀ ਜਵਾਬ ਦੇਣਾ ਕਿਸੇ ਨੂੰ?
ਆਹ, ਨਾ ਬੰਦਾ ਜਵਾਬ ਦੇਣ ਜੋਗਾ ਤੇ ਨਾ ਬੋਲਣ ਜੋਗਾ ਨਾ।
ਆਹੋ, ਲੋਕੀ ਤੇ ਅੱਗੇ ਤਮਾਸ਼ਾ ਵੇਖਦੇ ਆ ਕਿ ਕੋਈ ਗੱਲ ਹੋਵੇ ਤੇ ਅਸੀਂ ਗੱਲ ਚੁੱਕੀਏ।
ਆਹ ਚੁੱਕੀ ਹੈ ਵਾਕਿਆ ਇਹ ਵੀ ਗੱਲ ਤੇਰੀ ਸਹੀ ਹੈ।
ਆਹ ਆਹੋ,
ਕੀ ਕਰੇ ਬੰਦਾ, ਮੈਨੂੰ ਸਮਝ ਨਹੀਂ ਆਉਂਦੀ।
ਮੈਂ ਕਰਨੀ ਆ ਦਲਜੀਤ ਨਾਲ ਗੱਲ ਕੀ ਕਹਿੰਦਾ ਵਾ। ਹੁਣ ਮੈਂ ਇੱਥੇ ਥੋੜ੍ਹੀ ਬੈਠੀ ਰਹਿਣਾ, ਮੈਂ ਘਰ ਵੀ ਜਾਣਾ ਵਾ।
ਚੱਲ ਠੀਕ ਆ। ਆਹੋ, ਨਹੀਂ ਕਰ ਤੂੰ ਕਰ ਤੂੰ ਜਾ ਕੇ।
ਆਹ ਕੋਈ ਨਹੀਂ, ਮੈਂ ਕਰਨੀ ਆ ਗੱਲ ਜਾ ਕੇ।
ਠੀਕ। ਕੁੜੀ ਵਿਚਾਰੀ ਮੁਸੀਬਤ 'ਚ ਪਈ ਆ ਇਹਨਾਂ ਕਰਕੇ। ਕੁੜੀ ਨੇ ਆਪਣੇ ਘਰ ਮਾਣ ਨਾਲ ਬਹਿਣਾ ਹੈ, ਇਹਨਾਂ ਕਰਕੇ ਰੁਕੀ ਆ ਵੀ ਇਹ ਸੁਧਰ ਜਾਣਗੀਆਂ, ਪਰ ਇਹਨਾਂ ਨੇ ਕਿੱਥੋਂ ਸੁਧਰਨਾ।
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ? ਵਧੀਆ, ਬਸ ਚੱਲੀ ਜਾਂਦਾ ਕੰਮ ਕਾਰ ਵਧੀਆ। ਨਹੀਂ ਘਰ 'ਚ ਕੀ ਹੋਣ ਡਿਆ? ਕੁਛ ਨਹੀਂ ਹੋਣ ਡਿਆ, ਦੱਸੋ ਤੁਸੀਂ। ਭਾਜੀ ਤੁਹਾਨੂੰ ਮੈਂ ਕੀ ਦੱਸਾਂ, ਦੋਵੇਂ ਜਣੀਆਂ ਨਾ ਬਸ ਮਾਤਾ ਦੇ ਗਾਲੀ ਪਈਆਂ ਰਹਿੰਦੀਆਂ, ਮੈਨੂੰ ਕੋਈ ਸਮਝ ਨਹੀਂ ਆਉਣੀ ਮੈਂ ਕੀ ਕਰਾਂ। ਉਹ ਨਹੀਂ ਨਹੀਂ ਭਾਈ ਤੁਸੀਂ ਕਿਉਂ ਆਉਣਾ ਵਾ? ਤੇ ਫਿਰ ਇਦਾਂ ਹੀ ਆ ਭਾਜੀ, ਗੱਲ ਆਰ ਪਾਰ ਲੱਗ ਜਾਣੀ ਕੱਲ, ਫਿਰ ਮੈਨੂੰ ਨਾ ਕਿਹੋ ਵੀ ਤੂੰ ਗਲਤ ਆ ਜਾਂ ਕਿੱਦਾਂ ਵਾ, ਜਾਂ ਜਨਾਨੀ ਨੂੰ ਮਾੜਾ ਚੰਗਾ ਬੋਲਿਆ ਜਾਂ ਕਿੱਦਾਂ। ਇਹ ਇਦਾਂ ਸੁਧਰਨ ਵਾਲੀਆਂ ਹੈ ਨਹੀਂ ਆ, ਇਹਨਾਂ ਨਾਲ ਗੱਲ ਕਰਨੀ ਪੈਣੀ ਟਿਕਾ ਕੇ। ਹਾਂਜੀ ਹਾਂਜੀ। ਨਹੀਂ ਮਾਂ ਪਹਿਲਾਂ, ਨਹੀਂ ਨਹੀਂ ਮਾਂ ਨੂੰ ਮੈਂ ਪਿੱਛੇ ਕਦੇ ਰੱਖਿਆ ਹੀ ਨਹੀਂ, ਤੁਹਾਨੂੰ ਤਾਂ ਪਤਾ ਹੀ ਆ। ਮੈਂ ਕਦੇ ਉਹੋ ਜਿਹੀ ਗੱਲ ਕੀਤੀ ਨਹੀਂ ਮੰਮੀ ਨੂੰ ਵੀ।
ਨਹੀਂ ਨਹੀਂ ਭਾਜੀ, ਕੋਈ ਗੱਲ ਨਹੀਂ, ਤੁਹਾਨੂੰ ਆਉਣ ਦੀ ਕੋਈ ਲੋੜ ਨਹੀਂ ਉੱਦਾਂ। ਕੋਈ ਗੱਲ ਨਹੀਂ, ਜੀ ਸੱਦ ਕੇ ਆਓ, ਜਦੋਂ ਮਰਜ਼ੀ ਛੁੱਟੀ ਆਓ ਤੁਸੀਂ। ਕੋਈ ਗੱਲ ਨਹੀਂ, ਇਹਨਾਂ ਨੂੰ ਸੁਧਾਰਨ ਦੀ ਗੱਲ ਵਾ ਨਾ, ਉਹ ਮੈਂ ਸੁਧਾਰ ਲੈਣਾ। ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ। ਨਹੀਂ ਨਹੀਂ, ਮੰਮੀ ਨੇ ਕਿੱਥੇ ਜਾਣਾ? ਕਿਤੇ ਵੀ ਨਹੀਂ ਜਾਣਾ। ਹੁਣ ਮੇਰੀ ਗੱਲ ਸੁਣੋ, ਜੇ ਭੈਣ ਮੰਮੀ ਨੂੰ ਨਾਲ ਲੈ ਜਾਊਗੀ, ਉਹ 'ਚ ਮੇਰੀ ਵੀ ਬੇਇੱਜ਼ਤੀ ਹੋਣੀ ਆ, ਸਰਜੀਤ ਭਾਈ ਦੀ ਵੀ ਬੇਇੱਜ਼ਤੀ ਹੋਣੀ ਆ। ਹਾਂਜੀ ਹਾਂਜੀ, ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਨਾ ਨਾ, ਮੈਂ ਤੁਹਾਨੂੰ ਇਦਾਂ ਦੀ ਕੋਈ ਗੱਲ ਸੁਣਨ ਨਹੀਂ ਮਿਲਦੀ, ਟੈਨਸ਼ਨ ਨਾ ਲਓ ਤੁਸੀਂ। ਤੁਹਾਨੂੰ ਭੈਣ ਆਪ ਦੱਸੋਗੀ ਵੀ ਹਾਂ ਠੀਕ ਹੈ, ਦੋਵੇਂ ਜਣੀਆਂ ਚੰਗੀਆਂ ਹੋ ਗਈਆਂ। ਹਾਂਜੀ ਹਾਂਜੀ, ਠੀਕ ਹੈ ਭਾਜੀ, ਠੀਕ ਹੈ। ਲੈ ਵੇਖ ਲਾ, ਹੁਣ ਜਵਾਈ ਭਾਈ ਘਰ ਆ ਕੇ ਹੁਣ ਦੱਸੂਗਾ ਕਿ ਕਿੱਦਾਂ ਮਾਂ ਨੂੰ ਰੱਖਣਾ, ਕਿੱਦਾਂ ਨਹੀਂ ਰੱਖਣਾ, ਤੇ ਕੀ ਇੱਜ਼ਤ ਰਹਿ ਜੂਗੀ ਸਾਡੀ। ਕੋਈ ਗੱਲ ਨਹੀਂ, ਮਾਰਦਾ ਨਾ ਸੰਦੀਪ ਨੂੰ ਆਵਾਜ਼ ਵੀ ਆਹੋ ਕੰਮ ਕਰਾਉਣੇ ਸੀ, ਹੁਣ ਮੇਰੀ ਥਾਂ ਥਾਂ ਬੇਇੱਜ਼ਤੀ ਕਰਾਓ, ਠੀਕ ਹੈ ਨਾ? ਨਾਲੇ ਕਰਦਾ ਸਰਜੀਤ ਨੂੰ ਫੋਨ ਵੀ ਜੇ ਸਿੰਮੀ ਨੂੰ ਸਮਝਾ ਸਕਦਾ ਠੀਕ ਆ, ਤੁਹਾਨੂੰ ਦੱਸ ਦੇ, ਇਹਦੇ ਪੇਕੇ ਬੁਲਾਵਾਂ ਫਿਰ ਮੈਨੂੰ ਇੱਥੇ। ਇਹਨੇ ਇੱਦਾਂ ਨਹੀਂ ਸੁਧਰਨਾ ਇਹਨਾਂ ਨੇ। ਸੰਦੀਪ, ਸੰਦੀਪ, ਗੱਲ ਸੁਣੀ।
ਮੈਨੂੰ ਬੁਲਾਉਣ ਦੇ ਕੰਮ ਹੀ।
ਕੰਮ ਤੇ ਮੈਨੂੰ ਹੈਗਾ ਸੰਦੀਪ ਤੇਰੇ ਨਾਲ। ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਕਰਨੀ ਹੈ ਗੱਲ।
ਗੱਲ ਕਰਨੀ ਆ?
ਹਾਂਜੀ। ਹੁਣ ਤੂੰ ਇਹ ਚਾਹੁੰਦੀ ਆ ਕਿ ਮੇਰੀ ਬਾਹਰ ਬੇਇੱਜ਼ਤੀ ਹੋਵੇ, ਮੁਹੱਲੇ 'ਚ ਵੀ ਤੇ ਰਿਸ਼ਤੇਦਾਰਾਂ 'ਚ ਵੀ?
ਬੇਇੱਜ਼ਤੀ ਹੋਵੇ? ਕੀ ਕਹਿਣ ਕੀ ਡੇ, ਮੈਨੂੰ ਸਮਝ ਨਹੀਂ ਆਉਂਦੀ ਤੁਹਾਡੀ।
ਸੰਦੀਪ, ਸਮਝ ਆ ਜਾਣੀ ਆ ਜੇ ਮੈਂ ਗੱਲ ਦੱਸੀ ਤੇ।
ਹੋਇਆ ਕੀ ਆ, ਇਹ ਤੇ ਦੱਸੋ।
ਭੈਣ ਨੇ ਨਾ ਭਾਈ ਨੂੰ ਫੋਨ ਕਰਤਾ ਵਾ ਵੀ ਇੱਥੇ ਆਹ ਕੋ ਹੁੰਦਾ, ਜੋ ਵੀ ਘਰ 'ਚ ਹੋਣ ਡਿਆ, ਜੋ ਤੁਸੀਂ ਕਰਨੀ ਹੈ ਮੰਮੀ ਨਾਲ। ਤੇ ਮੇਰੀ ਗੱਲ ਸੁਣੋ, ਜੇ ਤੁਸੀਂ ਸੁਧਰਨਾ ਤਾਂ ਵੀ ਦੱਸ ਦਿਓ, ਨਹੀਂ ਤੇ ਭਾਜੀ ਆਉਣ ਲੱਗੇ ਆ, ਫਿਰ ਦੇ ਲਿਓ ਜਵਾਬ ਆਪੇ ਹੀ।
ਅਸੀਂ ਦੱਸੋ ਮੰਮੀ ਨਾਲ ਕੀ ਕਰਦੇ ਆ?
ਕਰਦੇ ਵੀ ਕੀ ਨਹੀਂ ਹੋ।
ਜੇ ਸੱਚ ਪੁੱਛੋ ਨਾ ਤੇ ਮੰਮੀ ਵੀ ਨਿੱਕੀ ਨਿੱਕੀ ਗੱਲ ਕੁੜੀ ਨੂੰ ਦੱਸਦੇ ਆ, ਕੁੜੀ ਸਾਡੇ ਦੁਆਲੇ ਹੋ ਜਾਂਦੀ ਆ, ਘਰਾਂ 'ਚ ਸੌ ਪਰਦੇ ਰੱਖਣੇ ਪੈਂਦੇ ਆ।
ਕੁੜੀ ਚੰਗੇ ਕੰਮ ਹੀ ਕਰਨੀ, ਠੀਕ ਹੈ ਨਾ? ਮੈਂ ਸੰਦੀਪ ਸਭ ਕੁਝ ਵੇਖਿਆ ਘਰ 'ਚ, ਤੂੰ ਕੀ ਕਰਨ ਡਈ ਆ ਤੇ ਸਿੰਮੀ ਕੀ ਕਰਨ ਡਈ ਆ। ਮੇਰੀ ਗੱਲ ਸੁਣੋ, ਕੱਲ ਮੈਂ ਤੇਰੇ ਵੀ ਪੇਕੇ ਸੱਦਣੇ ਆ ਤੇ ਸਿੰਮੀ ਦੇ ਪੇਕੇ ਵੀ ਸੱਦਣੇ ਆ। ਜੇ ਤੁਸੀਂ ਸੁਧਰਨਾ ਵਾ ਇਦਾਂ ਦੱਸ ਦਿਓ ਮੈਨੂੰ, ਨਹੀਂ ਸੁਧਰਨਾ ਤਾਂ ਵੀ ਦੱਸ ਦਿਓ।
ਅਸੀਂ ਕਰਨ ਕੀ ਡਈਆਂ ਵਾ?
ਮੈਨੂੰ ਇਹ ਨਹੀਂ ਪਤਾ ਕੀ ਕਰਨ ਡਈ ਹੋ, ਇਹ ਦੱਸੋ ਸੁਧਰਨਾ ਜਾਂ ਨਹੀਂ, ਮੰਮੀ ਦੀ ਕੇਅਰ ਕਰਨੀ ਕਿ ਨਹੀਂ ਕਰਨੀ, ਇਹ ਦੱਸੋ।
ਅਸੀਂ ਕਦੋਂ ਮਨਾ ਕੀਤਾ ਵਾ? ਮੰਮੀ ਵੀ ਸਾਡੇ ਨਾਲ ਚੱਜ ਨਾਲ ਰਵੇ।
ਮਨਾ ਨਹੀਂ ਕੀਤਾ, ਜਿਹੜਾ ਕੰਮ ਤੁਸੀਂ ਜਿਹੜੇ ਤੁਸੀਂ ਕੰਮ ਕਰਨੀ ਛੱਡਣੇ ਜਾਂ ਨਹੀਂ ਛੱਡਣੇ, ਬਸ ਇਹ ਦੱਸੋ ਮੈਨੂੰ।
ਕੋਈ ਗੱਲ ਨਹੀਂ, ਛੱਡ ਦਾਂਗੇ ਅਸੀਂ ਕੰਮ ਹੀ, ਪਰ ਮੰਮੀ ਨੂੰ ਵੀ ਸਮਝਾ ਦਿਓ ਥੋੜਾ ਬਹੁਤਾ।
ਮੰਮੀ ਕੀ ਗਲਤ ਕਹਿਣ ਦੇ ਦੱਸ ਭਲਾ? ਇੰਨੀ ਤਾਂ ਇੱਜ਼ਤ ਨਾਲ ਤੈਨੂੰ ਬੋਲਦੇ ਤੈਨੂੰ, ਤੂੰ ਆਪ ਸਭ ਕੁਝ ਬੋਲ ਬੋਲ ਕੇ ਨਾ ਆਪਣੀ ਇੱਜ਼ਤ ਘਟਾ ਲਈ ਆ ਮੰਮੀ ਅੱਗੇ।
ਅਸੀਂ ਤੇ ਆਪ ਚਾਹੁੰਦੇ ਆ ਕਿ ਮੰਮੀ ਨਾਲ ਰਲ ਮਿਲ ਕੇ ਰਹੀਏ, ਅਸੀਂ ਤੇ ਕਦੀ ਮੰਮੀ ਨੂੰ ਮਾੜੀ ਚੰਗੀ ਕਹੀ ਨਹੀਂ ਆ।
ਸੰਦੀਪ, ਜੇ ਕਹੀ ਹੈ ਨਾ ਤੇ ਗੱਲਾਂ ਬਾਹਰ ਨਿਕਲਦੀਆਂ। ਹੁਣ ਮੇਰੀ ਗੱਲ ਸੁਣ, ਭਾਜੀ ਇੱਥੇ ਆ ਕੇ ਬੋਲੂਗਾ, ਤੈਨੂੰ ਬੋਲੂਗਾ, ਸਿੰਮੀ ਨੂੰ ਬੋਲੂਗਾ, ਤੇ ਕੀ ਬਣੂਗਾ ਦੱਸ ਭਲਾ? ਤੁਹਾਡੀ ਇੱਜ਼ਤ ਹੋਊਗੀ?
ਆ ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਨਹੀਂ ਇਦਾਂ ਕਰਦੇ, ਰਲ ਮਿਲ ਕੇ ਰਿਹਾ ਕਰਾਂਗੇ।
ਮੈਂ ਕੱਲ ਨੂੰ ਸਿਮੀ ਨੂੰ ਵੀ ਬਿਠਾਉਣਾ ਵਾ ਤੇ ਤੈਨੂੰ ਵੀ ਬਿਠਾਉਣਾ ਵਾ। ਜੇ ਤੇ ਮੇਰੀ ਗੱਲ ਮੰਨਣੀ ਠੀਕ ਆ, ਜੇ ਨਹੀਂ ਨਾ ਮੰਨਣੀ ਤਾਂ ਵੀ ਦੱਸ ਦੇ ਮੈਨੂੰ।
ਕੋਈ ਗੱਲ ਨਹੀਂ, ਤੁਹਾਡੀ ਗੱਲ ਮੰਨਾਂਗੇ ਅਸੀਂ, ਜਿੱਦਾਂ ਤੁਸੀਂ ਕਹਿੰਦੇ ਆ ਨਾ ਅਸੀਂ ਉੱਦਾਂ ਕਰ ਲਾਂਗੇ।
ਸਿਮੀ ਪਹਿਲਾਂ ਚੰਗੀ, ਤੇਰੇ ਵੱਲ ਵੇਖ ਵੇਖ ਕੇ ਨਾ ਸਿਮੀ ਵੀ ਉਦਾਂ ਦੀ ਹੋ ਗਈ ਆ। ਹੁਣ ਕੱਲ ਮੰਮੀ ਨੇ ਨਾ ਪਾਣੀ ਮੰਗਿਆ ਸਿਮੀ ਕੋ, ਉਹਨੇ ਪਾਣੀ ਤੱਕ ਨਹੀਂ ਦਿੱਤਾ ਮੰਮੀ ਨੂੰ। ਕਿੰਨੀ ਕੀ ਚੰਗੀ ਗੱਲ ਵਾ? ਇਹੋ ਗੱਲ ਬਾਹਰ ਪਤਾ ਲੱਗੇ ਲੋਕੀ ਕੀ ਕਹਿਣਗੇ?
ਤੇ ਇਹ ਗੱਲ ਹੁਣ ਸਿੰਮੀ ਨੂੰ ਮੈਂ ਥੋੜੀ ਕਹੀ ਆ ਕਿ ਤੂੰ ਮੰਮੀ ਨੂੰ ਪਾਣੀ ਨਾ ਦੇ।
ਉਹ ਸੰਦੀਪ ਤੇਰੇ ਵੱਲ ਵੇਖ ਵੇਖ ਕੇ ਹੋ ਗਈ ਆ। ਇਹ ਸੰਦੀਪ ਨੂੰ ਕੁੱਖ ਨਹੀਂ ਕਹਿੰਦੇ, ਮੈਨੂੰ ਕਿਹੜਾ ਕਿ ਇਹਨੇ ਕੁਝ ਕਹਿਣਾ ਵਾ।
ਕੋਈ ਗੱਲ ਨਹੀਂ, ਮੈਂ ਸਿੰਮੀ ਨੂੰ ਵੀ ਸਮਝਾ ਦੂੰਗੀ ਕਿ ਇਦਾਂ ਨਾ ਕਰਿਆ ਕਰ।
ਸਿਮੀ ਨੂੰ ਤੂੰ ਨਹੀਂ ਸਮਝਾਉਣਾ, ਕੋਈ ਗੱਲ ਨਹੀਂ, ਕੱਲ ਨੂੰ ਬਹਿਨੇ ਇੱਥੇ, ਮੈਂ ਸਿਮੀ ਨੂੰ ਸਮਝਾ ਲੂੰਗਾ, ਠੀਕ ਹੈ ਨਾ? ਜੋ ਵੀ ਕਹਿਣਾ ਉਹਨੂੰ ਮੈਂ ਕਹਿ ਲੂੰਗਾ, ਪਰ ਤੂੰ ਸੁਧਰ ਜਾ। ਜਿਹਨੇ ਪੁੱਛਣਾ ਮੈਨੂੰ ਪੁੱਛਣਾ ਵਾ, ਜੇ ਸੰਦੀਪ ਨਹੀਂ ਸੁਧਰ ਸਕਦੀ ਤੇਰੇ ਕੋਲ, ਤੂੰ ਕੀ ਕਰਨਾ ਵਾ?
ਚਲੋ ਠੀਕ ਆ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ ਨਾ ਉੱਦਾਂ ਹੀ ਕਰ ਲੂੰਗੀ ਮੈਂ।
ਉਦਾਂ ਇੱਕ ਗੱਲ ਹੈਗੀ ਆ, ਇਹਦੇ ਗੱਲ ਮੰਨਣ ਚ ਆਉਣ ਡਿਆ ਪਈ ਆ ਹੁਣ। ਇਹਨੂੰ ਵੀ ਪਤਾ ਲੱਗ ਗਿਆ ਵਾ, ਇਹਦੇ ਭਾਜੀ ਆ ਕੇ ਬੋਲਣਗੇ ਕੀ ਕਹੂਗੀ ਫਿਰ ਅੱਗਿਓਂ ਅੱਗੋਂ ਜਵਾਬ ਕੀ ਆ ਇਹ ਗੱਲ ਦਾ ਵੀ ਮੰਮੀ ਦੀ ਸੇਵਾ ਨਹੀਂ ਕਰ ਸਕਦੀਆਂ, ਹੋਰ ਤੁਸੀਂ ਕਰਨਾ ਕੀ ਆ? ਚਾਰ ਆਪਾਂ ਜੀ ਆ, ਦੋ ਇਹ ਜਾਣੀਆਂ ਵਾ, ਚਾਰ ਰੋਟੀਆਂ ਲਾਉਣੀਆਂ ਹੁੰਦੀਆਂ। ਮੈਨੂੰ ਇਹੋ ਸਮਝ ਨਹੀਂ ਆਉਂਦੀ ਕਿੱਡਾ ਕੁ ਕੰਮ ਆ ਘਰ ਦੇ ਵਿੱਚ। ਹੁਣ ਭੈਣ ਵੀ ਆ ਕਿੱਥੇ ਰਹਿਣ ਡਈ, ਉਹ ਵਿਚਾਰੀ ਕਿਉਂ ਰਹਿਣ ਡਈ ਹੈ? ਇਹੋ ਕੰਮ ਵਾਸਤੇ ਕਿ ਮੰਮੀ ਦਾ ਖਿਆਲ ਨਹੀਂ ਰੱਖਦੀਆਂ ਇਹ। ਕੋਈ ਨਹੀਂ, ਕੱਲ੍ਹ ਨੂੰ ਸੁਧਾਰ ਦੇ ਇਹਨਾਂ ਨੂੰ ਚੰਗੀ ਤਰ੍ਹਾਂ। ਜੇ ਨਾ ਨਾ ਮੰਨਣਗੀਆਂ ਫਿਰ ਉਹ ਕੰਮ ਕਰਨਾ ਪੈਣਾ ਵਾ, ਇਹਨਾਂ ਨੇ ਪੇਕੇ ਸੱਦਣੇ ਆ ਮੈਂ।